ਬਾਕੀ ਤੁਹਾਡੇ ਯਾਰ ਦੋਸਤ ਹੋਣੇ, ਉਹ ਸਪੋਰਟ ਕਰਦੇ ਹੋਣੇ ਤੁਹਾਨੂੰ?
ਯਾਰ ਦੋਸਤ ਕਰਦੇ ਨੇ ਵੀ ਸਪੋਰਟ ਹੀ, ਅਤੇ ਬਾਕੀ ਹੁਣ ਵਿਆਹ ਤੋਂ ਬਾਅਦ ਸਾਰੇ ਆਪਣੀ ਆਪਣੀਆਂ ਜ਼ਿੰਮੇਵਾਰੀਆਂ 'ਚ ਥੋੜ੍ਹੇ ਉਲਝੇ ਹੋਏ ਨੇ। ਮੇਰੇ ਨਾਲ ਕੋਈ ਚੱਲੇ ਚਾਹੇ ਨਾ ਚੱਲੇ, ਮੈਂ ਆਪਣੀ ਮਿਹਨਤ ਕਰ ਰਿਹਾ ਜੀ, ਹੁਣ ਵੀ ਕਰ ਰਿਹਾ। ਜ਼ਰਾ ਚੁੰਨੀ ਸਰਕਾਈ ਹੋ ਗਈ ਲਾ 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 ਲਾ, ਜਦੋਂ ਹੱਸ ਕੇ ਲਈ ਅੰਗੜਾਈ, ਮੁੰਡਿਆਂ ਨੂੰ ਲੈ ਗਈ ਲੁੱਟ ਕੇ ਲੁੱਟ ਕੇ, ਨੀ ਮੁੰਡਿਆਂ ਨੂੰ ਲੈ ਗਈ ਲੁੱਟ।
ਰੱਖੇ ਤੜਫਾ ਕੇ ਛੜਿਆਂ ਦੀ ਜਿੰਦ ਨੂੰ, ਨਖਰੋ ਨੇ ਕੀਤਾ, ਨਖਰੋ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ, ਨਖਰੋ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ।
ਤੇ ਘਰ ਵੱਲੋਂ ਤੁਹਾਨੂੰ ਪੂਰੀ ਸਪੋਰਟ ਹੋਊਗੀ?
ਘਰ ਵੱਲੋਂ ਆਪਾਂ ਨੂੰ ਸਪੋਰਟ ਮਿਲੀ ਨਹੀਂ ਜੀ। ਇੱਕ ਪਰਿਵਾਰ ਦੀ ਸਪੋਰਟ ਦਾ ਹੋਣਾ ਬੜਾ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਉਹ ਕਲਾਕਾਰ ਹੀ। ਅੱਗੇ ਮੇਰੇ ਮੁਕੱਦਰ ਨੇ ਕਿ ਉਹ ਪ੍ਰੋਗਰਾਮ ਦੇ ਵਿੱਚ ਮੈਨੂੰ ਪੰਜ ਸੌ ਬਣ ਜੇ ਜਾਂ ਪੰਜ ਹਜ਼ਾਰ ਵੀ ਬਣ ਜਾਵੇ, ਜਾਂ ਕਈ ਵਾਰੀ ਪੱਲੇ ਤੋਂ ਵੀ ਲਾਉਣੇ ਪੈ ਜਾਂਦੇ ਨੇ, ਕਿਉਂਕਿ ਚਿਹਰੇ ਦੀ ਪਛਾਣ ਜਿਹੜੀ ਨਾ ਹਜੇ ਆਪਣੀ ਇੰਨੀ ਬਣੀ ਨਹੀਂ।
ਸਰ, ਜਿਵੇਂ ਤੁਸੀਂ ਦੱਸਿਆ ਵੀ ਸਟੇਜਾਂ ਵੀ ਲਾਉਂਦੇ ਹੋ, ਫਿਰ ਉੱਥੇ ਤੁਹਾਨੂੰ ਵਾਰੀ ਮਿਲ ਜਾਂਦੀ ਹੈ?
ਗਾਇਕੀ ਦੇ ਸਫ਼ਰ ਦੇ ਵਿੱਚ ਆਏ ਸੀ ਦੋਨੇ ਭਰਾ, ਉਦੋਂ ਤਾਂ ਸਾਡੇ ਨਾਲ ਵੀ ਬੜਾ ਕਈ ਥਾਂ 'ਤੇ ਧੱਕਾ ਵੀ ਹੋਇਆ, ਜਾਂ ਜਦੋਂ ਟਾਈਮ ਉਦੋਂ ਮਿਲਦਾ ਸੀਗਾ ਜਦੋਂ ਸਾਰਾ ਪੈਕਅਪ ਹੋ ਜਾਂਦਾ ਸੀਗਾ ਸਾਰਾ।
ਤੁਹਾਡੇ ਨਾਲ ਧੱਕਾ ਹੁੰਦਾ ਰਿਹਾ, ਫਿਰ ਮਨ ਵਿੱਚ ਕਦੇ ਆਇਆ ਨਹੀਂ ਵੀ ਛੱਡ ਦਿੰਦੇ ਆ, ਕੀ ਫਾਇਦਾ ਇੱਧਰ?
ਮੈਂ ਫਿਰ ਉਹਨਾਂ ਨਾਲ ਰਾਬਤਾ ਕਾਇਮ ਕਰਦਾ ਜਿਹੜੇ ਪ੍ਰਬੰਧਕ ਹੁੰਦੇ ਨੇ, ਜੋ ਕਹਿੰਦੇ ਨੇ ਵੀ ਠੀਕ ਆ, ਤੁਸੀਂ ਸਾਨੂੰ ਆਓ ਮਿਲੋ, ਉਹਨਾਂ ਨੂੰ ਮਿਲ ਕੇ ਆਈਦਾ।
ਜਿੱਦਾਂ ਤੁਸੀਂ ਦੱਸਿਆ ਵੀ ਪੰਜਾਬੀ ਗਾਇਕ ਹਰਭਜਨ ਮਾਨ ਜੀ ਦੇ ਤੁਸੀਂ ਮਤਲਬ ਗਾਣੇ ਗਾਉਂਦੇ ਹੋ, ਤੁਹਾਡਾ ਕੋਈ ਆਪਦਾ ਲਿਖਿਆ ਹੋਇਆ ਗਾਣਾ ਵੀ ਹੋਊਗਾ?
ਇੱਕ ਗਾਣਾ ਸਾਡਾ ਪ੍ਰਦੇਸ਼ ਦੇ ਉੱਤੇ ਵੀ ਛੋਟੇ ਭਰਾ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋ ਚੁੱਕਿਆ।
ਜੀ।
ਏ ਚੰਦਰਾ ਪਰਦੇਸ ਮਾਂ ਮੈਨੂੰ ਚੰਗਾ ਨਹੀਂ ਲੱਗਦਾ।
ਔਰ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਇੰਨੀਆਂ ਨੌਕਰੀਆਂ ਕੱਢੀਆਂ, ਅਸੀਂ ਇੰਨੇ ਰੋਜ਼ਗਾਰ ਦਿੱਤੇ ਨੇ, ਸਾਨੂੰ ਤਾਂ ਕੋਈ ਡੀ ਸੀ ਰੇਟ 'ਤੇ ਵੀ ਹੁਣ ਤੱਕ ਨੌਕਰੀ ਨਹੀਂ ਮਿਲੀ।
ਨਿਯੁਕਤੀ ਪੱਤਰ ਬਣਦੇ ਨੇ, ਉਹ ਤਾਂ ਨੌਕਰੀਆਂ ਦੇ ਰਹੇ ਨੇ ਇੰਨੀਆਂ।
ਦੇਖੋ, ਜਿਹਨੂੰ ਦੇਤੀਆਂ ਸਾਨੂੰ ਉਹਦੇ ਨਾਲ ਕੋਈ ਠੀਕ ਆ, ਜਿਹਦੇ ਭਾਗਾਂ ਦੇ ਵਿੱਚ ਨੌਕਰੀ ਹੈ ਦੇਤੀ ਮਾਨ ਸਾਹਿਬ ਨੇ।
ਫਿਰ ਉੱਥੇ ਤੁਹਾਨੂੰ ਕੋਈ ਕਮਾਈ ਹੁੰਦੀ ਹੈ? ਕਿਉਂਕਿ ਨਾਲ ਤੁਸੀਂ ਦੱਸਿਆ ਵੀ ਗਰੁੱਪ ਨੂੰ ਵੀ ਲੈ ਕੇ ਜਾਂਦੇ ਹੋ, ਫਿਰ ਉਹਨਾਂ ਦਾ ਖਰਚਾ ਸਾਰਾ ਕਿੱਥੋਂ ਉਹ ਕੱਢਦੇ ਹੋ?
ਅਸੀਂ ਯਾਨੀ ਕਿ ਲੱਗੇ ਪਏ ਹਾਂ, ਮਿਹਨਤ ਕਰੀ ਜਾ ਰਹੇ ਹਾਂ, ਬਣੇ ਜਾਂ ਕੁਛ ਨਾ ਬਣੇ, ਮੈਨੂੰ ਤਾਂ ਐਂ ਵੀ ਚਲੋ ਇੱਕ ਵਾਰੀ ਨਾਮ ਹੀ ਬਣ ਜਾਵੇ।